ਘਰ ਵਾਲਾ ਕੀ ਕੰਮ ਕਰਦਾ ਹੈ?
ਸਵਾਹ ਕਰਦਾ।
ਸਵਾਹ ਦਾ ਕੰਮ ਆ ਕੋਈ?
ਪੱਠੇ ਤੇ ਹੈ?
ਵੇ ਕਾਹਨੂੰ ਪੱਠੇ ਤੇ ਆ, ਉਹਨੇ ਤਾਂ ਮੈਂ ਤੰਗ ਕਰ ਰੱਖਿਆ, ਮੂਤ ਪੀਣੇ ਨੇ।
ਇੱਥੇ ਤਾਂ ਕਹਿੰਦਾ ਪਾਣੀ ਪੀਂਦਾ, ਮੂਤ ਕੋ ਨਹੀਂ ਪੀਂਦਾ। ਆਏ ਤਰਨ ਪਾਤੀ।
ਲਾ ਮਾੜਾ ਜਿਹਾ ਜ਼ੋਰ, ਹੱਥ ਨੇ ਖਵਾਊਂ ਤੈਨੂੰ ਲੈਗ ਪੀਸ।
ਕਿਹੜੇ ਲੈਗ ਪੀਸ? ਮੈਨੂੰ ਲੱਗਦਾ ਮੇਰੇ ਕੱਢੇਗਾ ਜਿਹੜੇ ਖਾਦੇ ਆ ਰਾਤ।
ਉਹ ਮੇਰੀ ਬੋਲੀ ਤਾਂ ਠੀਕ ਹੈ? ਫੜੇ ਨਾ ਜਾਈਏ।
ਹੈਂ?
ਬੋਲੀ ਤਾਂ ਠੀਕ ਹੈ ਮੇਰੀ?
ਬੋਲੀ ਤਾਂ ਤੇਰੀ ਇੱਕ ਨੰਬਰ ਐ।
ਹੈਂ?
ਥੋੜੀ ਜੀ ਮਾਰਦਾ ਏ ਵਿੱਚ ਵਿੱਚ ਜਰਕ ਜੀ।
ਅੱਖ ਜੀ ਮਾਰ ਦਿਆ ਕਰ ਜਦੋਂ ਬਦਲ ਜਾਂਦੀ ਹੈ।
ਠੀਕ ਏ, ਠੀਕ ਏ। ਆ ਮੋਢੇ ਵਾਲੀ ਪੀਤੀ ਲੁੱਕ ਗਈ ਤੇਰੀ।
ਕੋਈ ਗੱਲ ਨਹੀਂ।
ਆਹ ਘਰ ਕਿਵੇਂ ਲੱਗਦਾ ਓਏ?
ਉਸਤਾਦਾ ਆ ਜਾ ਕਿਰਾ।
ਇੱਥੋਂ ਬੌਣੀ ਕਰਦੇ, ਗੱਲ ਸੁਣ ਲੈ ਮੇਰੀ।
17 ਪ੍ਰੋ ਮੈਕਸ ਦੀਆਂ ਕਿਸ਼ਤਾਂ ਮੈਂ ਹੀ ਭਰੂੰਗਾ, ਲੈ ਤਾਂ
ਹਾਂ, ਇੱਥੋਂ ਕਰਦੇ।
ਘਰ ਡਾਵਲ ਏ।
ਘਰ ਵੱਡਾ ਲੱਗਦਾ।
ਘਰ ਵੱਡਾ ਲੱਗਦਾ ਈ। ਆ ਜਾ ਫਿਰ ਦੇਖਦੇ ਆਂ।
ਚੱਲ ਪਾ ਪ੍ਰਭਾਵ।
ਲਾ ਦਈਏ ਇਹਦਾ ਸਟੈਂਡ ਤੂਫਾਨ ਦਾ।
ਲਾ ਦੇ।
ਇਹਨੇ ਭੈਣ ਦੇ ਖਸਮ ਨੇ ਆਪਣਾ ਤੂਫਾਨ ਠਾ ਰੱਖੀ।
ਮੇਰਾ ਤਾਂ ਜ਼ੋਰ ਪੂਰਾ ਕਰਾਤਾ, ਮੈਥੋਂ ਤਾਂ ਮੰਗਿਆ ਵੀ ਨਹੀਂ ਜਾਣਾ।
ਆ ਜਾ, ਆ ਜਾ, ਮਾਈ ਬੈਠੀ ਏ। ਬੋਲੀ ਨਾ, ਮੈਂ ਆਪੇ ਹੀ ਬੋਲਦਾ। ਭਾਗਾਂ ਵਾਲਿਓ ਭਗਤੋ।
ਬਾਬਾ, ਮੇਰੀ ਗੱਲ ਸੁਣੋ, ਖੈਰ ਲੈਣੀ ਨਾ ਬਾਹਰ ਖੜ ਕੇ ਲਓ। ਜ਼ਮਾਨਾ ਨਹੀਂ ਹੈਗਾ ਅੱਜ ਕੱਲ ਅੰਦਰ ਬਾੜਨ ਦਾ। ਆ ਮੇਰਾ ਮੁੰਡਾ ਕਹਿ ਕੇ ਗਿਆ, ਮਾਂ ਜੇ ਕੋਈ ਸਾਧ ਸੰਤ ਬਣ ਕੇ ਆਵੇ ਨਾ, ਘਰੇ ਨਾ ਵੜਨ ਦਿਆ ਕਰ, ਆ ਤੈਨੂੰ ਪਤਾ ਚੋਰ ਉਚੱਕੇ ਬਹੁਤ ਫਿਰਦੇ ਨੇਗੇ।
ਕੋਈ ਗੱਲ ਨਹੀਂ ਮਾਈ, ਤੇਰਾ ਮੁੰਡਾ ਨਹੀਂ ਇਹ ਗੱਲ ਕਹਿੰਦਾ, ਮੁੰਡੇ ਦੇ ਮਗਰ ਸ਼ੈ ਕਹਿੰਦੀ ਏ। ਤੁਹਾਡੇ ਘਰ 'ਚ ਇੱਕ ਦੁਨਿਆਵੀ ਤੇ ਪੂਰੀ ਸ਼ਕਤੀਸ਼ਾਲੀ ਕੋਈ ਜਨਾਨੀ ਦਾ ਪਹਿਰਾ ਲੱਗਦਾ ਏ ਸਾਨੂੰ।
ਜਨਾਨੀ ਦਾ ਬਾਬਾ?
ਹਾਂ।
ਬਹਿ ਜਾਓ, ਬਹਿ ਜਾਓ ਬਾਬਾ ਜੀ, ਬਹਿ ਜਾਓ।
ਕੋਈ ਗੱਲ ਨਹੀਂ, ਬੈਠੇ ਮਾਈ, ਬੈਠੇ, ਬੈਠੀ ਆਏ।
ਬਹਿ ਜਾਓ ਬਾਬਾ ਜੀ।
ਪਰਬ ਤੋਂ ਆਏ ਨੇ, ਵੱਡੇ ਮਹਾਰਾਜ ਨੇ, ਪਰਬ ਤੋਂ ਆਏ ਨੇ। ਪੈਰੀਂ ਹੱਥ ਨਹੀਂ ਲਵਾਉਂਦੇ ਕਿਸੇ ਤੋਂ।
ਬਹਿ ਜਾਓ, ਬਹਿ ਜਾਓ।
ਬੈਠੋ ਸੰਤੋ। ਮੁੰਡਾ ਕਿੱਥੇ ਪੜ੍ਹਦਾ ਤੀਗਾ ਮਾਈ, ਕੀ ਕਰਦਾ ਮੁੰਡਾ?
ਬਹਿ ਜਾਓ ਬਾਬਾ, ਤੁਹਾਨੂੰ ਸਾਰੀ ਵਿਖਿਆ ਦੱਸਦੀ ਹੈਗੀ।
ਹੁਣ ਮੁੰਡਾ ਕਿੱਥੇ ਆ ਮਾਈ ਤੇਰਾ? ਘਰੇ ਕੱਲੀ ਆ ਮਾਈ ਤੂੰ?
ਘਰੇ ਹੀ ਹੈ ਬਾਬਾ ਜੀ।
ਘਰੇ ਕੱਲੀ ਆ ਮਾਈ?
ਹਾਂ ਬਾਬਾ, ਕੱਲੀ ਹੈ ਘਰੇ ਹੁਣ ਮੈਂ ਇਸ ਟਾਈਮ ਤੇ।
ਕੀ ਗੱਲ ਮਾਈ, ਬਿੱਡਰੀ ਜੀ ਕਿਉਂ ਬੈਠੀ ਐ? ਕਿਉਂ ਦੇਖਦੀ ਐ? ਕੋਈ ਚੋਰ ਚੱਕੇ ਤੁਰੇ ਫਿਰਦੇ ਆਂ ਅਸੀਂ?
ਬਾਬਾ, ਮੈਂ ਸੋਨੂੰ ਚੋਰ ਉਚੱਕੇ ਨਹੀਂ ਕਹਿੰਦੀ। ਆ ਜਿਹੜਾ ਮੇਰਾ ਘਰ ਵਾਲਾ ਨਾ, ਬਾਹਲੀ ਅੜਬ ਸੁਭਾਅ ਦਾ ਹੈ, ਉਦੋਂ ਅੜਬ ਬਾਬਾ ਮੇਰਾ ਮੁੰਡਾ ਹੈਗਾ। ਜੇ ਕੇਰਾਂ ਨਾ ਮੇਰਾ ਮੁੰਡਾ ਭੜਕ ਜੇ, ਐਂ ਨਹੀਂ ਪਤਾ ਬਾਬਾ ਘਰੇ ਕੀ ਕਰਦੇ।
ਮਾਈ, ਤੇਰੀ ਠੋਡੀ ਵਾਲੀ ਲਕੀਰ ਇਹ ਦੱਸਦੀ ਜਿੱਦਾਂ ਦੀ ਆਈ ਐ ਤੂੰ ਘਰ 'ਚ, ਉਦੋਂ ਦੀ ਦੁੱਖ ਤਕਲੀਫਾਂ 'ਚ ਹੀ ਘਿਰੀ ਐ, ਕੋਈ ਤੈਨੂੰ ਸੁੱਖ ਦਾ ਸਾਹ ਨਹੀਂ ਆਇਆ।
ਬਾਬਾ, ਕੀ ਦੱਸਾਂ ਮੈਂ ਹੁਣ, ਤੁਹਾਡੇ ਕੋਲ ਕੀ ਪੜਦਾ ਹੈ, ਜਦੋਂ ਤੁਸੀਂ ਅਗਲੇ ਦੀ ਅੰਦਰਲੀ ਗੱਲ ਹੀ ਪੜਨ ਲੱਗ ਗਏ। ਬਾਬਾ, ਪਹਿਲਾਂ ਮੇਰੇ ਘਰ ਵਾਲਾ ਬਹੁਤ ਅੜਬ ਤੀਗਾ, ਮੈਂ ਉਹਦੇ ਨਾਲ ਮਸਾਂ ਦਿਨ ਕੱਟੇ ਨੇ।
ਦੱਸ ਹੀ ਰਿਹਾ ਮਾਈ, ਤੇਰਾ ਚਿਹਰੇ ਦਾ ਨੂਰ ਦੱਸ ਰਿਹਾ ਜਿਵੇਂ ਅੜਬ ਤੈਂ ਦਿਨ ਕੱਟੇ ਹੋਣਗੇ। ਇਹ ਕਿਉਂਕਿ ਸਾਨੂੰ ਵੀ ਤਾਹਾਂ ਤੋਂ ਹੁਕਮ ਆਉਂਦੇ ਨੇ ਨਾ, ਇਹਨਾਂ ਨੇ ਮਾਊਂਟੇਨ ਐਵਰੈਸਟ ਤੇ ਭਗਤੀ ਕਰੀ ਆ, ਉਹ ਵੀ ਨੰਗੇ ਪਿੰਡੇ 'ਚ।
ਅੱਛਾ ਬਾਬਾ, ਮੈਂ ਤੁਹਾਨੂੰ ਪਹਿਲਾਂ ਸਭ ਤੋਂ ਆਹ ਗੱਲ ਪੁੱਛਦਾ, ਇਹ ਬਾਬਾ ਜੀ ਬੋਲਦੇ ਕਿਉਂ ਨਹੀਂ ਹੈਗੇ?
ਇਹ ਤਾਂ ਬਚ ਨਹੀਂ ਦਿੰਦੇ ਨੇ ਮਾਈ, ਇਹ ਬੋਲਦੇ ਨਹੀਂ। ਐਂ ਕੋਈ ਤੇਰੇ ਵਰਗੀ ਅੜਬ ਮਾਈ ਬਹਿ ਗਈ ਇਹਨਾਂ ਕੋਲੇ।
ਅੱਛਾ।
ਮੈਂ ਉਹਨੂੰ ਸਾਰਾ ਕੁਝ ਦੱਸਤਾ, ਉਹਦਾ ਮਨ ਨਹੀਂ ਖੜਿਆ।
ਅੱਛਾ।
ਕਹਿੰਦੀ ਮੈਂ ਤਾਂ ਬਾਬੇ ਨੂੰ ਬੁਲਾ ਕੇ ਪੁੱਛੂੰਗੀ।
ਉੱਥੇ ਬੈਠੀ ਬੈਠੀ ਕਹਿੰਦੀ, ਕਹਿੰਦੀ ਇੰਨੀ ਗਰਮੀ ਏ, ਕੋਈ ਮੀਂਹ ਨਹੀਂ ਪੈਂਦਾ। ਇਹਨਾਂ ਨੇ ਬਿਰਤੀ ਲਾ ਕੇ ਪਤਾ ਨਹੀਂ ਕਿੱਥੇ ਟੈਲੀਫੋਨ ਘੁਮਾਤਾ, ਕਿਹੜੇ ਜਮਦੂਤ ਨਾਲ ਇਹਨਾਂ ਨੇ ਦੇਵਰਾਜ ਨਾਲ ਗੱਲ ਕਰੀ, ਇੰਨਾ ਮੀਂਹ ਪਿਆ, ਸਾਰਿਆਂ ਦੀਆਂ ਸੱਤਾਂ ਚ ਆਉਣ ਲਾਤੀਆਂ ਈ। ਆ ਪਿੱਛੇ ਜਿਹੇ ਜਿਹੜੇ ਵੱਡੇ ਮੀਂਹ ਨਹੀਂ ਪਏ?
ਹਾਂ ਹਾਂ ਬਾਬਾ।
ਉਹ ਇਹਨਾਂ ਦੀ ਕਰਾਮਾਤ ਤੀ ਸਾਰੀ, ਇਹ ਵੱਡੇ ਬਾਬਿਆਂ ਦੀ ਕਰਾਮਾਤ ਤੀ।
ਵਾਹਿਗੁਰੂ ਵਾਹਿਗੁਰੂ ਬਾਬਾ, ਉਹ ਤਾਂ ਅੱਧੀ ਦੁਨੀਆ ਰੁੜ ਗਈ ਤੀ, ਲੋਕਾਂ ਦੇ ਡੰਗਰ ਰੁੜ।
ਉਹ ਤਾਂ ਸੁਧਾਰ ਹੀ ਕਰਿਆ ਤੀ ਦੁਨੀਆ ਦਾ।
ਫੇਰ ਇਹ ਬਾਬਾ ਫਿਰ ਰੁਕਿਆ ਕਿਵੇਂ? ਬਾਬਾ ਜੀ ਨੇ ਬਚਨ ਕੀਤੇ?
ਬਾਬਾ ਜੀ ਤੋਂ ਬਚਨ ਕੀ ਹੋਣੇ ਨੇ, ਇਹਨਾਂ ਨੂੰ ਰੋਕਣੀ ਨਹੀਂ ਆਇਆ, ਬਸ ਪਵਾਉਣਾ ਪਵਾਉਣਾ ਆਉਂਦਾ ਤੀਗਾ। ਉਹ ਗਾਹਾਂ ਰਿਟਾਇਰਮੈਂਟ ਦੇਤੀ ਦੇਵਤੇ ਨੂੰ ਜਿਹੜੇ ਨਾਲ ਗੱਲਬਾਤ ਤੀ ਇਹਦੀ।
ਅੱਛਾ।
ਹਾਂ, ਇਹ ਤਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਵੱਡੀਆਂ ਗੱਲਾਂ ਨੇ, ਇਹ ਤਾਂ ਆਪਣੀ ਸਮਝ ਚੋਂ ਬਾਹਰ ਦੀਆਂ ਗੱਲਾਂ ਨੇ, ਇਹ ਤਾਂ ਆਪ ਹੀ ਜਾਣੀ ਜਾਣ ਨੇ। ਵੱਡੇ ਪਰਬਤਾਂ ਤੇ ਬੈਠਣ ਵਾਲੇ ਨੇ, ਚੋਟੀਆਂ ਤੇ ਬੈਠਣ ਵਾਲੇ ਨੇ।
ਫੇਰ ਤਾਂ ਬਾਬਾ ਮੇਰੇ ਕੋਈ ਚੰਗੇ ਕਰਮ ਕਰੇ ਤੀ ਜਿਹੜੇ ਅੱਜ ਰੱਬ ਚੱਲ ਕੇ ਮੇਰੇ ਘਰੇ ਆ ਗਏ।
ਮਾਈ, ਦੁੱਖ ਤਕਲੀਫ ਦੱਸ ਸਾਨੂੰ, ਕੋਈ ਲੱਡੂ ਪਿੰਨੀ ਪਿਆ ਵਿਆਹ ਵਾਲਾ?
ਧੰਨ ਬਾਬਾ ਜੀ। ਕੋਈ ਨਾ ਬਾਬਾ, ਵਿਆਹ ਕਿੱਥੋਂ ਬਾਬਾ ਜੀ, ਘਰੇ ਵਿਆਹ ਹੋਊ ਤਾਂ ਹੀ ਕੋਈ ਲੱਡੂ ਪਿੰਨੀ ਖਵਾਊਂ। ਮੈਂ ਤਾਂ ਆ ਬੈਠੀ ਐ। ਬਾਬਾ, ਮੇਰੀ ਇੱਕ ਬੇਨਤੀ ਆ ਤੁਹਾਡੇ ਮੂਹਰੇ, ਮੇਰਾ ਮੁੰਡਾ ਹੈਗਾ, ਸੁੱਖ ਨਾਲ ਗੱਭਰੂ ਹੋ ਰਿਹਾ ਹੈਗਾ।
ਠੀਕ ਆ ਮਾਈ।
ਜੇ ਮੈਂ ਉਹਦੇ ਕੋਲ ਬਾਬਾ ਜੀ ਵਿਆਹ ਦਾ ਨਾਂ ਲੈਂਦੀ ਆ ਨਾ।
ਮਾਈ, ਇੱਥੇ ਹੀ ਚੁੱਪ ਕਰ ਜਾ, ਲਾ ਦਈਏ ਲਾਲ ਖੇਡਣ। ਬਾਬੇ ਬਚਨ ਦੇਣਗੇ, ਬਾਬੇ ਬਚਨ ਕਰਨਗੇ।
ਸਮਝ ਗਏ, ਸਮਝ ਗਏ, ਦੁੱਖ ਸਮਝ ਗਏ।
ਬਾਬਿਓ ਖੋਲ ਦੋ ਕੇਰਾਂ ਸੰਗਲ ਇਹਨਾਂ ਦੇ ਸੰਜੋਗਾਂ ਦੇ।
ਸਮਝ ਗਏ ਬੀਬਾ, ਸਮਝ ਗਏ।
ਹਾਂ।
ਬਾਬੇ ਤੇਰਾ ਸਾਰਾ ਦੁੱਖ ਸਮਝ ਗਏ। ਮੁੰਡਾ ਪੜ੍ਹਦਾ ਕਿੱਥੇ ਏ?
ਬਾਬਾ ਜੀ, ਪਟਿਆਲੇ ਯੂਨੀਵਰਸਿਟੀ 'ਚ ਪੜ੍ਹਦਾ ਮੁੰਡਾ ਮੇਰਾ।
ਕਿਤੇ ਥੀਏਟਰ ਥੂਟਰ ਤਾਂ ਨਹੀਂ ਕਰਦਾ, ਕਿਤੇ ਭੈਣ ਘੜਾਵਾ ਐਕਟਰ ਹੋਵੇ?
ਐਕਟਰ ਤਾਂ ਨਹੀਂ ਮਾਈ ਤੇਰਾ ਮੁੰਡਾ?
ਆਹਾ, ਜਿਹੜੇ ਕੋਚ ਕੂਚ ਜਾਂ ਕੁਛ ਕਰਵਾਉਂਦਾ ਬਾਬਾ, ਊਂ ਤਾਂ ਮੈਨੂੰ ਪਤਾ ਨਹੀਂ।
ਕਿਹੜੀ ਯੂਨੀਵਰਸਿਟੀ ਚ ਪੜ੍ਹਿਆ ਮੁੰਡਾ ਤੇਰਾ?
ਪੰਜਾਬ ਯੂਨੀਵਰਸਿਟੀ ਬਾਬਾ ਇੰਨਾ- ਹਾਂ ਬਾਬਾ, ਪਟਿਆਲੇ ਵਾਲੀ ਚ।
ਪਟਿਆਲੇ ਵਾਲੀ ਚ? ਫੇਰ ਤਾਂ ਉੱਥੇ ਨਹੀਂ, ਫੇਰ ਤਾਂ ਉੱਥੇ। ਫਿਰ ਮੇਰੀ ਇੱਕ ਗੱਲ ਹੋਰ ਸੁਣ ਲੈ ਮਾਈ, ਤੇਰੇ ਘਰ 'ਚ ਕੋਈ ਸਾਨੂੰ ਲੜਕੀ ਦਿਸ ਰਹੀ ਹੈ।
ਹੂੰ, ਫਿਰਦੀ ਲੜਕੀ ਦਿਸਦੀ ਏ।
ਗੁੱਸਾ ਨਾ ਕਰੀਂ।
ਬਾਬਾ, ਮੇਰੇ ਤਾਂ ਇੱਕ ਮੁੰਡਾ ਮੁੰਡਾ, ਮੇਰੇ ਕੁੜੀ ਨਹੀਂ ਹੈਗੀ।
ਮਾਈ, ਤੂੰ ਹੁਣ ਗੱਲ ਮੇਰੀ ਪੂਰੀ ਸੁਣੀਂ ਬਾਬਾ, ਇੱਕ ਮਿੰਟ। ਗੁੱਸਾ ਨਾ ਕਰੀਂ ਮਾਈ, ਸਾਨੂੰ ਤੇਰੇ ਉਹ ਨੈਣ ਹੀ ਨਹੀਂ ਹੈਗੇ। ਕਹਿੰਦਾ ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ, ਕਨਵਰ ਗਰੇਵਾਲ ਦਾ ਘਾਣਾ ਮਾਈ। ਹੁਣ ਮੇਰੀ ਗੱਲ ਗੌਰ ਨਾਲ ਸੁਣੀਂ, ਮੁੰਡਾ ਤੇਰਾ 5 ਸਾਲਾਂ ਤੋਂ ਯੂਨੀਵਰਸਿਟੀ 'ਚ ਪੜ੍ਹਦਾ ਹੋਣਾ।
ਹਾਂ ਹਾਂ ਬਾਬਾ ਜੀ।
ਤੀਜੇ ਕੁ ਸਾਲ ਕਿਸੇ ਕੁੜੀ ਕਤਰੀ ਨਾਲ ਇਹਦੀ ਗੱਲਬਾਤ ਹੋ ਗਈ, ਉਹਨੂੰ ਵਿਆਹ ਦਾ ਲਾਰਾ ਲਾਇਆ, ਉਹ ਤੋਂ ਪੈਸੇ ਖਾਧੇ ਮਾਈ ਤੇਰੇ ਮੁੰਡੇ ਨੇ। ਉਹ ਵਿਚਾਰੀ ਹੱਕ ਕੇ ਉਦੂੰ ਬਾਅਦ ਇਹ ਝੁੱਗਾ ਚੱਕ ਗਿਆ, ਉਹਨੇ ਪਟਿਆਲੇ ਭਾਖੜਾ 'ਚ ਛਾਲ ਮਾਰਤੀ।
ਹਾਏ ਮੈਂ ਮਰ ਜਾਂ ਬਾਬਾ ਜੀ, ਸੋਨੂੰ ਕਿਵੇਂ ਪਤਾ ਲੱਗਦਾ?
ਸਾਨੂੰ ਦਿਸ ਰਿਹਾ।
ਉੱਤੋਂ ਦੱਸਦੀਆਂ।
ਕਿਤੇ ਓਟੇ ਕੋਲੇ ਖੜਦੀ ਐ, ਬਾਲ ਖਿਲਾਰੀ ਫਿਰਦੀ ਐ, ਬਾਲ ਖਿਲਾਰ ਕੇ ਆ ਜਾ ਨੀ ਮੋਰਨੀਏ, ਪੈਲਾਂ ਪਾ ਜਾ ਨੀ। ਉਹ ਗੱਲ ਐ ਮਾਈ, ਕਦੇ ਅੰਦਰ ਜਾ ਵੜਦੀ ਏ, ਕਦੇ ਮੋਟਰਸਾਈਕਲ ਤੇ ਬਹਿੰਦੀ ਏ। ਰਾਤ ਨੂੰ ਤੈਨੂੰ ਆ ਛਿੱਕਾਂ ਆਉਂਦੀਆਂ ਨੇ ਸੁੱਤੀ ਪਈ ਨੂੰ?
ਬਾਬਾ, ਛਿੱਕਾਂ ਬਥੇਰੀਆਂ ਆਉਂਦੀਆਂ, ਤੜਕੇ ਮਾੜੇ ਜਿਹੇ ਜਦੋਂ ਠੰਡੇ ਪਾਣੀ ਨਾਲ ਮੂੰਹ ਧੋ ਲਾਂ ਨਾ, ਨਾਲ ਦੀ ਨਾਲ ਛਿੱਕਾਂ ਲੱਗ ਜਾਂਦੀਆਂ ਬਾਬਾ ਜੀ ਮੈਨੂੰ ਤਾਂ।
ਮਾਈ, ਵੱਡਾ ਗ੍ਰਹਿ ਡਿੱਗੂਗਾ।
ਮਾਈ, ਮੇਰੀ ਗੱਲ ਇੱਕ ਹੋਰ ਸੁਣ ਲੈ, ਤਾਂ ਪਾ ਕਰਨਾ ਪੈਣਾ। ਜਿੰਨਾ ਚਿਰ ਉਹ ਕੁੜੀ ਤੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ, ਤੇਰੇ ਮੁੰਡੇ ਦੇ ਸੰਜੋਗ ਨਹੀਂ ਖੁੱਲਣੇ। ਐ ਲਾ ਲਾ, ਵੱਡੀ ਲਾਸ਼ ਨਾਲ ਬੰਨੇ ਪਏ ਨੇ ਤੇਰੇ ਮੁੰਡੇ ਦੇ ਸੰਜੋਗ।
ਬਾਬਾ ਜੀ।
ਬਾੜ ਵਾਲਿਆਂ ਕੋਲੇ ਉਹ ਲਾਸ਼ ਨਹੀਂ ਹੁੰਦੀ ਜਿਹੜੇ ਸੰਜੋਗ ਜਿਹੜੇ ਲਾਸ਼ ਨਾਲ ਤੇਰੇ ਮੁੰਡੇ ਨੇ ਬੰਨੇ ਪਏ ਨੇ।
ਕਰ ਦਈਏ ਭਲਾ?
ਬਾਬਾ ਜੀ, ਕੋਈ ਭਲਾ ਹੀ ਕਰ ਦੋ, ਮੈਨੂੰ ਤਾਂ ਹੁਣ ਕੱਲੀ ਨੂੰ ਰਹਿਣਾ ਔਖਾ ਜਿਹਾ।
ਚੰਡੇਲ ਬਣ ਗਈ ਉਹ, ਲਿਆ ਦਈਏ ਪ੍ਰੀਤੀ ਜੰਟਾ ਵਰਗੀ ਬਹੂ।
ਬਾਬਾ, ਪਹਿਲਾਂ ਇਹਨਾਂ ਦਾ ਇਹਦਾ ਤਾਂ ਜਿਹੜੀ ਘਰੇ ਫਿਰਦੀ ਐ ਮੇਰੇ ਖੌਰੂ ਪਾਈ, ਕੋਈ ਇਹਦਾ ਤਾਂ ਇੰਤਜ਼ਾਮ ਕਰ ਦੋ।
ਆਇਆ ਮੈਂ ਕਹਣਾ ਕੀਲ ਦੂੰ ਸਾਰਿਆਂ ਨੂੰ, ਮਾਰ ਦੂੰ ਬਾਲਿਆਂ ਨੂੰ, ਤੇਰੇ ਉੱਤੋਂ ਦੀ ਜਾਵੇਂ।
ਇਹਨੂੰ ਤਾਂ ਬਾਬੇ ਹੁਣ ਨਾਲ ਹੀ ਲੈ ਜਾਣਗੇ। 3.5 ਫੁੱਟ ਦੀ ਗੁੱਤ ਹੈ ਕੁੜੀ ਦੀ, 3.5 ਫੁੱਟ ਦੀ।
ਆਓ ਦੇਖ ਮਾਈ, ਉਹ ਬੈਠੀ ਆ ਮੇਰੇ ਸਾਹਮਣੇ।
ਦੀਂਦੀ ਐ ਮਾੜੀ ਮੋਟੀ?
ਤਾੜੀਆਂ ਪਾਉਂਦੀ ਐ, ਤੈਨੂੰ ਤਾੜੀ ਨਹੀਂ ਸੁਣਦੀ ਹੋਣੀ। ਦੇਖ, ਸੁਣੀ ਮਾਈ ਤਾੜੀ?
ਹਾਂ ਬਾਬਾ।
ਦੇਖ, ਸੁਣੀ ਮਾਈ ਤਾੜੀ? ਇਹ ਤਾੜੀ ਤੈਨੂੰ ਆਮ ਬੰਦੇ ਨੂੰ ਨਹੀਂ ਸੁਣਦੀ ਮਾਈ।
ਬਾਬਾ, ਇਧਰੋਂ ਇਧਰੋਂ ਜਵਾਈ ਹੈ ਤਾੜੀ।
ਇਹ ਤਾਂ ਚਾਰੇ ਪਾਸੇ ਘੁੰਮਦੀ ਏ।
ਨਾ, ਉਹ ਘੁੰਮਦੀ ਐ।
ਚਾਰੇ ਪਾਸੇ ਘੁੰਮਦੀ ਏ ਮਾਈ।
ਜੀਨ ਪਾ ਕੇ ਰੱਖਦੀ ਐ। ਹਾਂ, ਜੀਨ ਪਾ ਕੇ ਰੱਖਦੀ ਐ, ਟੌਪ ਵੀ ਪਾ ਕੇ ਰੱਖਦੀ ਐ ਕੁੜੀ ਇਹ।
5100 ਕਹਿ ਦਈਏ ਫਿਰ ਬਾਬੇ?
ਕੱਟ ਐ, ਕੱਟ ਐ।
ਆਪਦੇ ਕੋਲੋਂ ਆਪਾਂ ਕਰ ਦਿਆਂਗੇ, ਕੋਈ ਗੱਲ ਨਹੀਂ, ਮਾਈ ਦਾ ਪੁੰਨ ਸਹੀ।
ਉਹ ਗੁੱਤ ਤਾਂ ਦੇਖ ਕੁੜੀ ਦੀ, ਸਟੇਟ ਕਰਾਈ ਫਿਰਦੀ ਐ।
ਬਾਬਾ ਜੀ, ਮੈਨੂੰ 5100 ਹੀ ਮਨਜ਼ੂਰ ਹੈ, ਪਰ ਇਹ ਪਾਪਣ ਨੂੰ, ਇਹ ਡੈਣ ਨੂੰ ਨਾ ਮੇਰੇ ਘਰੋਂ ਲੈ ਜਾਓ।
ਡੈਣ ਨੀ ਆਖਣਾ, ਡੈਣ ਨਹੀਂ ਆਖਣਾ।
ਡੈਣ ਨਹੀਂ ਆਖਣਾ, ਕਿਹੜਾ ਮੂੰਹ ਨੂੰਹ ਕਹਿ ਦੇ, ਕਿਹੜਾ ਮੂੰਹੋਂ ਕਹਿ ਦੇ ਨੂੰਹ ਉਹਨੂੰ।
ਇਹ ਕਹਾਉਣ ਨੂੰ।
ਨੂੰਹ ਨੂੰਹ ਰਾਣੀ, ਨੂੰਹ ਰਾਣੀ।
ਦੇਖ ਮਾਈ ਦੇਖ, ਤੇਰੇ ਸਾਹਮਣੇ ਨੂੰਹ ਕਹਾਤਾ। 5100 ਦੀ ਭੇਟਾ ਲੱਗੂ, ਹਵਨ ਕਰਾਂਗੇ, ਬਹੁਤ ਕੁਛ ਢਾਲੇ ਫਾਲੇ ਕਰਨੇ ਪੈਣਗੇ, ਚਰਸਤਿਆਂ 'ਚ ਮੁਰਗੇ ਕੱਪੇ ਵੱਢਣੇ ਪੈਣਗੇ।
ਗੱਲ ਸੁਣ ਲੈ, ਅਸੀਂ ਲੈ ਜਾਂਦੇ ਆ ਇਹਨੂੰ ਨਾਲ ਬੀਬਾ, ਠੀਕ ਹੈ ਨਾ?
ਠੀਕ ਹੈ ਬਾਬਾ।
ਅੱਠਵੇਂ ਦਿਨ ਜਿੱਥੇ ਤੂੰ ਆਖੇਂਗੀ, ਉੱਥੇ ਹੀ ਤੇਰਾ ਮੁੰਡਾ ਹਾਂ ਕਰੂਗਾ।
ਬਾਬਾ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ। ਆਹ ਮੁੰਡਾ ਤਾਂ ਨਾ ਜਦੋਂ ਜਾ ਕੇ ਮੁੰਡਿਆਂ ਖੁੰਡਿਆਂ ਕੋਲੇ ਬਹਿ ਜਾਂਦਾ ਹੈ।
ਪੁਰਾਣੇ ਕੱਪੜੇ ਕੱਢੀ ਜਾਂਦੇ।
ਜਾ। ਹਾਂ ਮਾਈ, ਦੱਸੀ ਚੱਲ ਤੂੰ, ਮੈਂ ਕੋਈ ਆਪਦਾ ਇਲਮ ਪੜ੍ਹਨਾ।
ਮੈਂ ਬਾਬਾ ਐਂ ਕਹਿੰਦੀ ਤੀ, ਪਹਿਲਾਂ ਨਾ ਇਹਨੂੰ ਲੈ ਜਾਓ, ਦੇਖੀ ਮੈਂ
ਇਹ ਤਾਂ ਗਈ, ਇਹ ਤਾਂ ਬਾਬਿਆਂ ਦੇ ਜਾਮੇ ਤੇ ਬਹਿਣ ਨੂੰ ਤਿਆਰ ਆ ਹੁਣ।
ਬਾਬਾ ਬਣ ਕੇ ਜ਼ਰੂਰੀ ਬਿਠਾ ਕੇ ਲੈ ਜਾਓ ਬਾਬਾ।
ਗਈ ਇਹ ਤਾਂ ਗਈ, ਬਾਬਿਆਂ ਨਾਲ ਗਈ। ਹਰਾਮਜ਼ਾਦਾ ਸਲਵਾਰ ਚੌੜੀ ਕਰੀ ਬੈਠਾ, ਇਹ ਕੱਢੂ ਕੋਈ ਇਲਮ।
ਮੈਕਡਾਵਲ ਦੀ ਲੈ ਕੇ ਬੋਤਲ ਨਾਲ ਬੱਕਰਾ ਖਾਵਾਂਗੇ, ਸ਼ੈਰੀ ਮਾਨ ਦਾ ਗਾਣਾ ਲਾ ਕੇ ਭੰਗੜਾ ਪਾਵਾਂਗੇ।
ਲਾ ਕੇ ਤਿੰਨ ਪੈਗ ਬੱਲੀਏ।
ਪੰਜ ਭੰਗੜੇ ਗੱਡੀ ਦੀ ਡਿੱਕੀ ਖੋਲ੍ਹ ਕੇ ਲਾ ਕੇ ਤਿੰਨ ਪੈਗ ਬੱਲੀਏ, ਯਾਰ ਨੂੰ ਮੁੱਲੇ ਹਵਾ ਦੇ ਬੁੱਲੇ, ਕਾਲਜੀ ਪੜ੍ਹਦੇ ਉਹਨੇ ਕਰਦੇ ਨਹੀਂ ਇੰਗਣ ਮਿੰਗਣ ਤਲੀ ਤਲਿੰਗਣ ਕਾਲਾ ਪੀਲਾ ਡੱਕਰਾ ਗੁੜ ਖਾਵਾਂ ਪੇੜ ਵਧਾਵਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋਲੇ ਹੱਥ ਕਤਾਲੀ ਪੈਰ ਕਰਾਲੀ ਨਿਕਲ ਵਾਲਿਆ ਤੇਰੀ ਵਾਰੀ।
ਤਿੰਨ ਪੈਗ ਕਰ ਲਈ ਇਕੱਠੀ, ਕਰ ਲਈ ਇਕੱਠੀ, ਕਰ ਲਈ ਬੀਬਾ, ਇਕੱਠੀ ਕਰ ਲਈ।
ਮਾਈ, ਮੈਨੂੰ ਐ ਲੱਗਦਾ ਤੇਰੇ ਕੋਈ ਘਰ 'ਚ ਮਾਸ ਦਾ ਟੁਕੜਾ ਪਈ।
ਹਾਂ ਬਾਬਾ, ਪਿਆ ਹੁੰਦਾ ਪਿਆ ਉਰੇ ਜੀ।
ਕੀ ਸੀ?
ਉਹ ਤਾਂ ਬਾਬਾ ਮੈਨੂੰ ਐ ਸੀਗਾ ਵੀ ਕਿਤੇ ਡੱਡੂ ਮਰਿਆ ਪਿਆ, ਕਈ ਵਾਰੀ ਮੈਨੂੰ ਐ ਲੱਗੂ ਵੀ ਚੂਹਾ ਮਰਿਆ ਪਿਆ ਹੈਗਾ।
ਡੱਡੂ ਨਹੀਂ ਮਾਈ, ਰਾਤ ਨੂੰ ਸਿਵਿਆਂ 'ਚ ਜਾਂਦੀ ਐ, ਸਿਵਿਆਂ 'ਚੋਂ ਚੱਕ ਕੇ ਦੰਦਾਂ ਨਾਲ ਇੱਥੇ ਲਿਆ ਕੇ ਖਾਂਦੀ ਐ, ਤਾਈਓ ਤੇਰੇ ਘਰ 'ਚ ਬਰਕਤ ਵੀ ਨਹੀਂ ਆਉਂਦੀ, ਤੇਰਾ ਬੰਦਾ ਗੁਸੈਲ ਐ।
ਮਾਈ, ਗੱਲ ਸੁਣ ਲੈ ਇੱਕ, ਪਹਿਲਾਂ ਇਹ ਜਦੋਂ ਜਿਉਂਦੀ ਹੁੰਦੀ ਸੀ, ਮੀਟ ਖਾਂਦੀ ਸੀ ਬੱਕਰੇ ਦਾ।
ਅੱਛਾ ਬਾਬਾ।
ਹੁਣ ਬੱਕਰਾ ਮਿਲਦਾ ਕੋ ਨਹੀਂ ਇਹਨੂੰ। ਹੁਣ ਡੱਡੂ ਡੁੱਡੂ, ਕਦੇ ਕਿਰਲੀ ਕਦੇ ਸਿਪਕਲੀ, ਛੱਡਦੀ ਕੋ ਨਹੀਂ।
ਉਸਤਾਦ ਜੀ, ਮੈਨੂੰ ਐ ਲੱਗਦਾ ਇਹ ਕੁੜੀ ਜੇ ਯੂਨੀਵਰਸਿਟੀ 'ਚ ਪੜ੍ਹਦੀ ਹੋਣੀ ਤਾਂ ਉਰਲੇ ਪਾਸੇ ਇੱਕ ਮਾਰਕੀਟ ਬਣੀ ਹੋਈ ਹੈ, ਉੱਥੇ ਰੋਲ ਖਾਂਦੀ ਹੋਣੀ।
ਹਾਂ।
ਉੱਥੇ ਚਿਕਨ ਰੋਲ ਮਿਲਦਾ, ਨਾਲ ਤੇਰਾ ਮੁੰਡਾ ਵੀ ਖਾਂਦਾ ਰਿਹਾ। ਊਂ ਤੇਰਾ ਮੁੰਡਾ ਸਾਰਾ ਕੁਝ ਘਰੇ ਆ ਕੇ ਇਹ ਗੱਲ ਕਹਿੰਦਾ, ਮੈਂ ਆਂਡਾ ਮੀਟ ਨਹੀਂ ਖਾਂਦਾ।
ਮੁੰਡੇ ਦਾ
ਬਾਬਾ ਜੀ ਕਹਿੰਦਾ, ਉਹ ਤਾਂ ਨਾਂ ਵੀ ਨਹੀਂ ਲੈਂਦਾ ਅੰਡਾ ਮੀਟ ਦਾ ਤਾਂ।
ਇੱਥੇ ਕਿਵੇਂ ਲਊਗਾ, ਉੱਥੇ ਭਣੂਆ ਨਾ ਖਾਂਦਾ। ਮਾਈ, ਗੁੱਸਾ ਨਾ ਕਰੀਂ ਗੱਲ ਦਾ।
ਚਾਂਬੜਿਆ ਪਿਆ।
ਜਾਂਦਾ ਇਹ ਗਾਹਾਂ ਚੰਡੀਗੜ੍ਹ ਵੀ, ਇਹ 3v2 ਜਾਂਦਾ ਹੋਣਾ ਤੇਰਾ ਮੁੰਡਾ, ਤੈਨੂੰ ਮਾਰਕੀਟ ਦਾ ਨਹੀਂ ਪਤਾ ਮਾਈ।
ਇੰਨਾ ਨਾ ਕਤੋਰੀ ਆ ਨਾ।
ਪਤਾ ਨੀ, ਪੈਸੇ ਰੋਜ਼ ਮੰਗ ਲਾਂਦਾ, ਕਿਤੇ 5000 ਮੰਗ ਲਾਂਦਾ, ਕਿਤੇ 10 ਮੰਗ ਲਾਂਦਾ। ਮੇਰੇ ਕੱਲਾ ਕੱਲਾ ਪੁੱਤ ਹੈ ਬਾਬਾ, ਉਹਦੇ ਉੱਤੋਂ ਦੀ ਮੈਨੂੰ ਕੁਛ
ਇਹ ਮਾਈ ਗਲਤੀ ਤੇਰੀ ਹੈ।
ਨਾਂ ਕੀ ਹੈ ਤੇਰੇ ਮੁੰਡੇ ਦਾ ਨਾਂ?
ਨਾ ਬਾਬਾ, ਲਾਡੀ ਹੈ ਮੇਰੇ ਮੁੰਡੇ ਦਾ।
ਲਾਡੀ ਸ਼ਾਜਲਾ?
ਹਾਂ ਹਾਂ, ਲਾਡੀ, ਬਸ ਮੈਂ ਤਾਂ ਕੱਲੀ ਲਾਡੀ।
ਲਾਡੀ ਰਹਿ ਗਿਆ ਫਾਡੀ ਮਾਈ ਜਨਾਨੀਆਂ ਕਰਕੇ ਫਿਰ। ਲਾਡੀ ਤੇਰਾ ਫਾਡੀ ਰਹਿ ਗਿਆ ਜਨਾਨੀਆਂ ਕਰਕੇ। ਇਹ ਮੇਰੀ ਗੱਲ ਹੋਰ ਵੀ ਸੁਣ ਲੈ ਮਾਈ, ਗਲਤੀ ਤੇਰੀ ਵੀ ਓਨੀ ਏ। ਜੇ ਤੂੰ ਦੋ ਚਾਰ ਹੋਰ ਜੰਮਦੀ, ਇਹਨੂੰ ਐ ਹੁੰਦਾ ਵੀ ਮੇਰੇ ਤਾਂ ਤਿੰਨ ਭੈਣ ਭਾਈ ਨੇ, ਇਹ ਕੰਜਰ ਦਾ ਅੱਜ ਕਿਸੇ
ਲੈ ਹੁਣ ਲੈ ਦੇਖ ਲੈ ਬੀਬਾ।
ਗਲਤੀ ਤਾਂ ਪਰਮਾਤਮਾ ਦੀ ਮਰਜ਼ੀ ਹੈ। ਧੀਆਂ ਦੇਤੀਆਂ ਤੀ ਦੋ ਬਾਬਾ, ਉਹ ਮੁੱਕ ਗਈਆਂ, ਇਦੋਂ ਛੋਟਾ ਪੁੱਤ ਤੀ, ਉਹ ਮੁੱਕ ਗਿਆ ਬਾਬਾ।
ਚਲੋ।
ਗੱਲ ਸੁਣ ਬੀਬਾ, ਹੁਣ ਤੂੰ ਜ਼ਿਆਦੇ ਗੱਲਾਂ ਨਾ ਕਰ ਬਾਬਿਆਂ ਨਾਲ। ਬਾਬਿਆਂ ਨੂੰ ਹੁਣ ਪੈਸਾ ਟਕਾ ਦੇ ਕੋਈ ਕੀਲੀ ਐ।
5100 ਰੁਪਏ ਦੀ ਭੇਟਾ ਲੱਗੂ ਮਾਈ, ਜੇ ਕੋਈ ਪਾ ਕਰਾਉਣਾ, ਨਹੀਂ ਅਸੀਂ ਗਾਹਾਂ ਵਗ ਜਾਂਦੇ ਆ।
ਬਾਬਾ, ਪਹਿਲਾਂ ਮੈਨੂੰ ਇਹ ਦੱਸੋ ਵੀ ਉਹ ਜਿਹੜੀ ਕੁੜੀ ਮੇਰੇ ਘਰੇ ਰਹਿੰਦੀ ਸੀ, ਉਹਨੂੰ ਤੁਸੀਂ
ਉਹ ਤਾਂ ਬਾਬਿਆਂ ਨੇ ਸਲਵਾਰ ਚ ਪਾ ਲਈ ਹੁਣ।
ਸਲਵਾਰ ਨਾਲ ਬੰਨ੍ਹ ਕੇ ਮਗਰ ਝੋਲੇ 'ਚ ਸਿੱਟ।
ਨਾਲੇ ਨਾਲ ਬੰਨ੍ਹ ਲਈ ਸਲਵਾਰ ਦੀ ਨਾਲ।
ਮੇਰੇ ਕੋਲ ਹੀ ਹੈ, ਮੈਂ ਕੁਛ ਕਰਾਂ ਉਹਦਾ।
ਬਾਬਾ, ਮੈਂ ਤੁਹਾਡੇ ਨਾ ਸਾਰੀ ਉਮਰ ਪੈਰ ਧੋ ਧੋ ਕੇ ਪੀਊਂਗੀ।
ਹੁਣ ਗੱਲ ਸੁਣ।
ਹਾਂ।
9 ਦਿਨਾਂ ਨੂੰ ਰਿਸ਼ਤੇ ਵਾਲੇ ਆਉਣਗੇ, ਬਹੂ ਆ ਨੀਰੂ ਬਾਜਵਾ ਵਰਗੀ, ਤੇ ਹਾਂ ਕਰਦੀਂ ਬੁੜੀਏ।
ਬਾਬਾ, ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਐ, ਮੈਂ ਤੁਹਾਡੇ ਸਾਰੀ ਉਮਰ ਪੈਰ ਧੋ ਧੋ ਕੇ ਪੀਊਂਗੀ। ਕੁੜੀ ਬੇਸ਼ੱਕ ਨਾ ਭੋਰਾ ਸੋਹਣੀ ਨਾ ਹੋਵੇ, ਪਰ ਮੇਰੇ ਘਰੇ ਨਾ ਇੱਕ ਵਾਰੀ ਨੂੰਹ ਆ ਜੇ।
ਰੰਗ ਰੂਪ ਦਾ ਫਿਕਰ ਨਾ ਕਰ ਮਾਈ ਨੂੰਹ ਦਾ, ਮੋਤੀਆਂ ਨਾਲ ਦੇ ਦੰਦ ਹੋਣਗੇ, ਲੱਤਾਂ ਹੋਣਗੀਆਂ ਹਾਥੀ ਦੀ ਸੁੰਡ ਵਰਗੀਆਂ, ਮੱਥਾ ਮਰਸਰੇੜੀ ਦੀ ਗਰਿੱਲ ਨਾਲ ਦਾ ਹੋਊਗਾ।
ਉਹ ਮੂਸੇ ਵਾਲਾ ਨਹੀਂ ਕਹਿੰਦਾ ਹੁੰਦਾ ਸੀ, ਮੱਥਾ ਮਰਸੈੜੀ ਦੀ ਗਰਿੱਲ ਨਾਲ ਦਾ, ਇੰਨੀ ਚਿੱਟੀ ਹੋਊ, ਕੋਕਾ ਕੋਲਾ ਗਰਦਨ ਵਿੱਚ ਦੀ ਦਿਸਿਆ ਕਰੂਗਾ।
ਤੂੰ 5100 ਭੇਟ ਲਿਆ।
ਜ਼ਿਆਦੇ ਟਾਈਮ
ਤੇਰੇ ਤਾਂ ਲਾਲ ਖੇਡਣ ਲਾ ਦਿਆਂਗੇ 2 ਮਹੀਨੇ।
ਬਸ ਜ਼ਿਆਦਾ ਨਾ ਬੋਲ ਹੁਣ, ਜ਼ਿਆਦਾ ਨਾ ਬੋਲ, ਜ਼ਿਆਦਾ ਨਾ ਬੋਲ, ਬਾਬਿਆਂ ਨੇ ਅੱਗੇ ਬਹੁਤ ਜਾਣਾ।
ਯਰਕਦ ਨੇ ਮੁੜਿਆ ਮਾਈ।
ਜ਼ਿਆਦੇ ਟਾਈਮ ਲਾਈ ਜਾਂਦਾ ਓਏ।
ਤੂੰ ਕੁੱਤੇ ਭਕਾਈ ਮਾਰੀ ਜਾਂਦੇ।
ਤੂੰ ਤਾਂ ਦਲਜੀਤ ਬਣਿਆ ਖੜਿਆ, ਗਾਣੇ ਸੁਣਾਉਣ ਲੱਗ ਗਿਆ ਇਹਨੂੰ।
ਚਾਹੀਦੇ ਨੇ ਤੈਂ ਕੁੱਤੇ ਭਕਾਈ।
ਜਲਦੀ ਜਾ, ਇਹਦੇ ਘਰ ਵਾਲਾ ਆ ਗਿਆ ਇੱਥੇ, ਹੁੰਡਾ ਫੇਰ ਦੇਗਾ। ਆ ਗਈ, ਕਿੱਥੇ ਆ ਗਈ? ਆ ਗਈ।
ਊਂ ਸ਼ੈ ਵੱਡੀ ਤੀ ਇਹਨਾਂ ਦੇ।
ਬਾਹਲੀ ਵੱਡੀ ਸੀ, ਜਿੰਨ ਬਣਿਆ ਪਿਆ ਸੀ ਵੱਡਾ।
ਇੱਕ ਗੱਲ ਮੇਰੀ ਹੋਰ ਸੁਣ ਲੈ ਮਾਈ, ਇਹ ਤਾਂ ਹੱਥ ਲਾਉਂਦੇ ਨਹੀਂ ਮਾਇਆ ਨੂੰ, ਨਾ ਹੱਥ ਮੈਂ ਲਾਵਾਂ।
ਤਿਆਗੀ ਹੋਈ ਆ ਮਾਇਆ।
ਸਿੱਧੀ ਝੋਲੇ 'ਚ ਸਿੱਟ ਦੇ ਸਾਡੇ 'ਚ।
ਬਾਬਾ, ਛੇਤੀ ਲੈ ਜਾਓ ਆ, ਮੇਰੇ ਘਰ ਵਾਲਾ ਨਾ ਬਾਹਲਾ ਅੜਬਾ ਹੈ, ਕਿਤੇ ਮੇਰਾ ਮੁੰਡਾ ਵੀ ਨਾ ਆ ਜੇ, ਦੋਨਾਂ 'ਚ ਕੋਈ ਨਾ ਆ ਜੇ।
ਇਹ 'ਚ ਪਾ ਦੇ ਮਾਈ।
ਨਾ ਉਹਨਾਂ
ਓਏ ਭੂਤ ਖੁੱਲ ਜੂ, ਭੂਤ ਖੁੱਲ ਜੂ।
ਨਾਲੇ ਨਾਲ ਬੰਨ੍ਹੀ ਹੋਈ ਐ ਸਲਵਾਰ ਵਾਲੇ ਨਾਲ, ਇਹ ਨਹੀਂ ਖੁੱਲਦੀ।
ਬਾਬਾ, ਮੈਂ ਹੱਥ ਨਹੀਂ ਲਾਉਂਦੀ।
ਲੈ ਲੈ, ਸਿੱਟ ਦੇ ਮਾਈ, ਸਿੱਟ ਦੇ।
ਅਸੀਂ ਵੀ ਨਹੀਂ ਹੱਥ ਲਾਉਂਦੇ।
ਤੇਰੇ ਸਾਹਮਣੇ ਝੋਲੇ ਦੀ ਗੰਢ ਮਾਰਤੀ ਮਾਈ।
ਤੇਰੇ ਮੁੰਡੇ ਦੇ ਵਾਲੇ ਸੰਜੋਗਾਂ ਦੀ ਗੰਢ ਖੋਲਤੀ ਮਤਲਬ।
ਤਕੜਾ ਹੋ ਜਾ ਹੁਣ, ਬਾਬੇ ਨਾ ਵਿਆਹ ਵੇਲੇ ਆਉਣਗੇ।
ਤੂੰ ਤਕੜੀ ਹੋ ਜਾ, ਪੋਤੇ ਪੋਤੀਆਂ ਖੜਿਆਉਣ ਵਾਲੀ ਹੋ ਜਾ, ਕੋਈ ਦਵਾਈ ਦੱਪਾ ਲੈ ਲੈ, ਮੂਹਰਲੇ ਸਾਲ ਨੂੰ ਦੋ ਲਾਲ ਵੱਟ ਤੇ ਪਏ ਨੇ, ਚਾਹੇ
ਠੀਕ ਹੈ ਬਾਬਾ ਜੀ, ਠੀਕ ਹੈ।
ਫੜ ਹੁਣ ਤਾਂ ਤੂੰ ਉਹਦੀ ਪ੍ਰੈਕਟਿਸ ਕਰ ਲਓ, ਬੁੜੀਆਂ ਕਹਿੰਦੀਆਂ ਨਹੀਂ ਹੁੰਦੀਆਂ, ਪਾਣੀ ਬਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਰ ਖੜੇ।
ਹੁਣ ਚੱਕ ਲੈ ਚਾਹੇ ਅੱਗ। ਬੰਨਾ ਬੰਨੀ ਬਾਹਰ ਖੜੇ।
ਠੀਕ ਹੈ ਬਾਬਾ ਜੀ, ਧੰਨ ਭਾਗ ਤੇਰੇ, ਤੁਸੀਂ ਮੇਰੇ ਇਹੋ ਜਿਹੇ ਬਚਨ ਕਰਕੇ ਗਏ
ਚਲੋ
ਜੀਓ ਜੀਓ।
ਹੋਗੇ। ਜਦੋਂ ਮੇਰਾ ਪੁੱਤ ਵਿਆਹ ਹੈਗਾ ਨਾ ਬਾਬਾ, ਤੁਹਾਨੂੰ ਇਹੋ ਜਿਹੇ ਸ਼ਾਸਤਰ ਦੇਵਾਂਗੀ ਮੈਂ, ਇਹੋ ਜਿਹੇ ਕੱਪੜੇ ਸਮਾ ਕੇ ਦੇਊਂ, ਖੇਸ ਦੇਵਾਂਗੀ, ਸਾਰੀ ਦੱਸਣਾ ਦੇਊਂ ਦੁਬਾਰੇ।
ਸਿਮ ਦੀ ਪ੍ਰਮੋਸ਼ਨ ਕਰ ਲੈਣਾ।
ਨਾ ਮਾਈ, ਕੱਪੜਾ ਲੀੜਾ ਬਾਬਿਆਂ ਕੋਲੇ ਬਹੁਤ ਹੈ, ਬਸ ਦਕਸ਼ਣਾ ਹੀ ਦੇ ਦੀ ਜਦੋਂ ਆਏ ਦੁਬਾਰੇ।
ਬਾਬੇ ਤਾਂ ਕੱਲਾ ਚਾਦਰਾ ਹੀ ਪਾਉਂਦੇ ਹੁੰਦੇ ਆ।
ਹਾਂ, ਅਸੀਂ ਕੱਪੜੇ ਲੀੜੇ ਦੇ ਭੁੱਖੇ ਨਹੀਂ, ਅਸੀਂ ਕੋਈ ਮਾਇਆ ਦੇ, ਅਸੀਂ ਤਾਂ ਬਸ ਆਏ ਵੀ ਭਲਾ ਹੋ ਜੇ ਕਿਸੇ ਨਾ ਕਿਸੇ ਦਾ।
ਹੁਣ ਤੇਰਾ ਭਲਾ ਕਰਕੇ ਗਏ ਆ, ਲੈ ਕੇ ਨਹੀਂ ਗਏ ਕੁਛ।
ਅਸੀਂ ਤਾਂ ਤੇਰੇ ਵਾਲਾ ਕਸ਼ਟ ਅਸੀਂ ਆਪਦੇ ਤੇ ਲੈ ਲਿਆ, ਇਹ ਮੰਨ ਤੂੰ, ਤੇਰੇ ਵਾਲਾ ਕਸ਼ਟ ਮਾਈ ਅਸੀਂ ਆਪਦੇ ਤੇ ਲੈ ਲਿਆ। ਹੱਥ ਨੇ ਪਤਾ ਨਹੀਂ ਸਾਡੇ ਨਾਲ ਕੀ ਕਰੂਗੀ ਹਜੀ ਇਹ।
ਮੇਰੇ ਨਾਲ ਤਾਂ ਹੁਣੀ ਹੋਣ ਲੱਗੀ, ਸਿਰ ਦੁਖਣ ਲੱਗਾ, ਚੱਕਰ ਆਉਣ ਲੱਗੇ। ਚੱਲ
ਹਜੇ ਮੈਨੂੰ ਇਹ
ਬਾਬਾ ਫਿਰ ਤੁਸੀਂ ਭਾਗ ਜਾਓ, ਕਿਤੇ ਇੱਥੇ ਨਾ ਡਿੱਗ ਜਾਓ, ਚੱਕਰ ਖਾ
ਨਾ ਨਾ
ਨਹੀਂ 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 ਨਹੀਂ,
ਕੇ।
ਮਾਈ, ਨਾ ਨਾ, ਕਾਰਡ ਦੋ ਦੋ ਲੱਗੇ ਹੋਏ ਨੇ, ਨਹੀਂ ਦੇਖਦੇ।
ਲੈ ਜਾਓ ਬਾਬਾ ਜੀ, ਚੰਗਾ ਬਾਬਾ ਜੀ।
ਆਹ ਦੇਖ ਮਾਈ, ਹਜੇ ਜਾਣ ਨੂੰ ਨਹੀਂ, ਹਜੇ ਤਿਆਰ ਨਹੀਂ ਹੈਗੀ ਜਾਣ ਨੂੰ।
ਹਜੇ ਛਾਲਾਂ ਮਾਰਦੀ ਹੈ, ਜਾਣ ਨੂੰ ਨਹੀਂ ਕਹਿੰਦੀ, ਨਾਲ ਜਾਂਦੀ ਨਹੀਂ।
ਐ ਕਿਵੇਂ ਨਹੀਂ ਜਾਂਦੀ, ਤੋਰੀ
ਬਾਬਾ
ਚੱਲ ਚੱਲ
ਰੱਖ ਦੇ ਦੀ।
ਲੈ ਜਾਓ, ਲੈ ਜਾਓ ਬਾਬਾ,
ਹਾਂ
ਚੱਲ ਚੱਲ
ਲੈ ਜਾਓ ਬਾਬਾ।
ਆ ਜਾ।
ਚੱਲ।
ਲੈ ਦੇਖ ਲਾ ਕਿੰਨਾ ਚੰਗੇ ਮੇਰੇ ਪੁੰਨ ਕੀਤੇ ਹੋਏ ਨੇ ਬਾਬੇ, ਮੇਰੇ ਆਪ ਚੱਲ ਕੇ ਆਏ ਨੇ। ਲੈ ਮੈਂ ਤਾਂ ਇੱਕ ਗੱਲ ਨਹੀਂ ਦੱਸੀ ਤੀ, ਪਾੜ ਪਾੜ ਸਾਰੀਆਂ ਗੱਲਾਂ ਦੱਸ ਗਈ। ਆ ਮੈਂ ਦੇਖਿਆ ਤੀ ਕਈ ਵਾਰੀ ਨਾ ਇੱਥੇ ਪਿਆ ਹੁੰਦਾ ਤੀ ਮਾਸ ਮਿੱਟੀ, ਮੈਨੂੰ ਤਾਂ ਐ ਹੁੰਦਾ ਤੀ ਵੀ ਕੋਈ ਕੁੱਤਾ ਬਿੱਲਾ ਲਿਆਇਆ ਹੋਊਗਾ। ਗੱਲ ਸਹੀ ਹੈ। ਚੱਲ ਵੱਢਿਆ ਗਿਆ ਜੋੜ, ਲੈ ਗਏ ਮੇਰੀ ਸੌਕਣ ਨੂੰ ਨਾਲ ਹੀ ਬੰਨ ਕੇ। ਆ ਬਾਬੇ ਦਾ ਕੀ ਰਹਿ ਗਿਆ ਇੱਥੇ, ਕਿਤੇ ਇਹ 'ਚ ਵੀ ਨਾ ਜਿੰਨ ਹੋਵੇ। ਨਾ ਇਹ ਤਾਂ ਮੂੰਗਫਲੀ ਹੈਗੀ, ਚੱਲ ਪਈ ਰਹਿਣ ਦੇ। ਖਰਾ ਬਾਬੇ ਕੋਈ ਭੋਗ ਹੀ ਛੱਡ ਕੇ ਗਏ ਹੋਣਗੇ, ਮੈਨੂੰ ਤਾਂ ਲੱਗਦਾ ਕੋਈ ਭੋਗ ਹੀ ਹੋਊਗਾ। ਚੱਲ ਕੋਈ ਗੱਲ ਨਹੀਂ, ਮੂੰਗਫਲੀ ਹੈ, ਹੋਰ ਨਹੀਂ ਕੁਛ ਹੈਗਾ।
ਕੇਸੀ ਨਾਤੀ
ਹਾਂ,
ਸ਼ੈਂਪੂ ਕਿ ਲੱਸੀ ਨਾਲ?
ਦੋਨੇ ਚੀਜ਼ਾਂ ਨਾਲ।
ਕੱਲੀ ਪਾਇਆ ਕਰ, ਸ਼ੈਂਪੂ ਪਾਇਆ ਕਰ, ਲੱਸੀ ਨਾਲ ਮੁਸਕ ਮਾਰਦਾ ਜਦਾਂ ਵਾਲ ਖੋਲ ਲਿਆ ਕਰ।
ਨਹੀਂ ਨਹੀਂ, ਉਹ ਹੁੰਦਾਗਾ ਕਰ ਪੈਰੀ ਤੇ ਸਰਚ, ਤਾਂ ਕਰਕੇ ਪਹਿਲਾਂ ਲੱਸੀ ਲਾਤੀ, ਫਿਰ ਨੇ ਉਹ ਲਾਤਾ ਸ਼ੈਂਪੂ।
ਨਹਾ ਕੇ ਜੂੜਾ ਕਰਦੀ ਏ, ਨਹਾਉਣ ਸਾਰ ਜੂੜਾ ਨਾ ਕਰਿਆ ਕਰ, ਵਾਲ
ਇੱਧਰ ਬੜਾ
ਅੱਛਾ ਠੀਕ ਆ।
ਖੁੱਲੇ ਛੱਡਿਆ ਕਰ।
ਉਹ ਚੇਲੇ ਆਉਂਦੀ ਆ ਸਾਬ ਚ ਕੋਈ ਰੇਖਾ?
ਹਾਂ ਆਉਂਦਾ ਆਉਂਦਾ ਬਾਬਾ, ਰੇਖਾ ਸਾਰੀਆਂ ਠਾ ਲਈ ਮੈਂ, ਤੀਆਂ ਤਾਂ ਰੇਖਾਵਾਂ ਹੀ ਬੜੀਆਂ ਤੇਜ਼ ਨੇ।
ਹਾਂ ਹਾਂ,
ਵਿਆਹੀ ਏ?
ਇੱਧਰ ਦਿਖਾ ਹੱਥ।
ਘਰ ਵਾਲਾ ਕੀ ਕੰਮ ਕਰਦਾ ਹੈ?
ਸਵਾਹ ਕਰਦਾ।
ਸਵਾਹ ਦਾ ਕੰਮ ਆ ਕੋਈ?
ਪੱਠੇ ਤੇ ਹੈ?
ਵੇ ਕਾਹਨੂੰ ਪੱਠੇ ਤੇ ਆ, ਉਹਨੇ ਤਾਂ ਮੈਂ ਤੰਗ ਕਰ ਰੱਖਿਆ, ਮੂਤ ਪੀਣੇ ਨੇ।
ਇੱਥੇ ਤਾਂ ਕਹਿੰਦਾ ਪਾਣੀ ਪੀਂਦਾ, ਮੂੰਹ ਤਾਂ ਕੋ ਨਹੀਂ ਪੀਂਦਾ।
ਦਾਰੂ ਪੀਂਦਾ ਬਾਬਾ ਜੀ ਦਿਨ ਰਾਤ।
ਕਿਹੜੀ ਪੀਂਦਾ ਗਾ? ਰੋਇਲ ਸਟੈਗ ਪੀਂਦਾ ਕਿ ਮੋਦਕਾ ਪੀਂਦਾ?
ਘਰੇ ਬਣਾ ਕੇ ਪੀਂਦਾ ਸਾਡੇ ਆਪ।
ਮੂਤ ਪੀਂਦਾ, ਮੈਨੂੰ ਕੀ ਪਤਾ ਠੇਕੇ ਚੋਂ ਲਿਆ ਕੇ ਪੀਂਦਾ।
ਅੱਛਾ ਫਿਰ ਤੈਨੂੰ
ਹਟਾ ਦਈਏ ਮੂੰਹ ਤੋਂ ਪੀਣੋਂ।
ਹਟਾ ਦੇ ਬਾਬਾ, ਇੱਕ ਜਣਾ ਹੱਥ ਦਾ ਛੱਡ ਦੋ।
ਬਾਬਾ ਮੈਂ ਉਹ ਚੇਲਾ ਏ, ਪਹਿਲਾਂ ਮੈਨੂੰ ਫੜਾ।
ਹਾਂ
ਬੜਾ ਸਵੀਟ ਜਿਹਾ ਹੱਥ ਹੈ, ਪੋਲਾ ਪੋਲਾ।
ਤੂੰ ਬਾਬਾ ਆ ਦੇਖ, ਕਰੀਮ ਕੋਈ ਨਹੀਂ ਲਾਉਣੀ, ਗੋਹਾ ਪੱਥ ਕੇ ਆਉਣੀ ਆ।
ਕਿਹੜੀ ਕਰੀਮ ਲਾਉਣੀ ਹੈ?
ਠੀਕ ਏ। ਨੌ ਪਾਲਸ ਕਿੱਥੋਂ ਲਵਾਈ ਏ?
ਨੌ ਪਾਲਸ ਨਹੀਂ ਹੈਗੀ ਬਾਬਾ, ਮਹਿੰਦੀ ਆ ਇਹ।
ਮਹਿੰਦੀ ਏ?
ਹਾਂ।
ਬਾਬਿਆਂ ਨੂੰ ਤਾਂ ਪਤਾ ਨਹੀਂ ਨਾ ਫਿਰ ਇਹ ਚੀਜ਼ਾਂ ਬਾਰੇ।
ਚੀਮਿਆਂ ਤੋਂ ਲਵਾਈ ਆ।
ਬੜਾ ਖਰਚਾ ਕਰਦੀ ਏ।
ਨਹੀਂ ਬਾਬਾ, 200 ਰੁਪਏ ਦੀ ਆ ਸਾਰੀ।
ਆ ਨਾਂ ਕਿਹਦਾ ਲਵਾਈ ਫਿਰਦੀ ਏ?
ਇਹ ਮੇਰੇ ਪ੍ਰਾਹੁਣੇ ਦਾ।
ਅੱਛਾ।
ਉਰਾਂ ਕਰ ਹੱਥ ਤੂੰ।
ਉਧਰ ਫੜਾ ਹੱਥ, ਉਹ ਦੇਖੂਗਾ।
ਹੱਥ, ਉਹ ਹੱਥ ਕਰ ਮੇਰੇ ਕਨੀ। ਬੱਬੂ ਏ ਤੇਰੇ ਘਰ ਵਾਲੇ ਦਾ ਨਾਂ?
ਹਾਂ ਹਾਂ।
ਦੇਖ ਲਿਆ ਮੈਂ, ਜਿਹੜੇ ਹਿਸਾਬ ਨਾਲ ਤੂੰ ਖਰਚਾ ਕਰਦੀ ਏ, ਬੰਦਾ ਤੇਰਾ ਦਾਰੂ ਹੀ ਪੀਊਗਾ।
ਮੈਂ ਤਾਂ ਊਈਂ ਨਹੀਂ ਖਰਚਾ ਕਰਦੀ, ਮੈਂ ਤਾਂ ਬਾਹਲੀ ਕੰਜੂਸ ਆ ਬਾਬਾ।
ਜੇ ਕੰਜੂਸ ਹੁੰਦੀ ਤਾਂ ਤੂੰ ਮਹਿੰਦੀ ਤਾਂ ਮੋਢਿਆਂ ਤੱਕ ਲਵਾਈ ਫਿਰਦੀ ਏ।
ਉਹ ਨਹੀਂ, ਮਹਿੰਦੀ ਤਾਂ ਤਾਂ ਲਵਾਈ ਆ, ਮੇਰੇ ਭਾਈ ਦਾ ਵਿਆਹ ਗਾ।
ਭਾਈ ਤੇਰਾ ਪੁੱਠਾ ਮੋੜਦਾ ਤੀ ਵੀ ਸਾਡੇ ਘਰੋਂ ਵਗ ਜਾ, ਵੀ ਮਹਿੰਦੀ ਨਹੀਂ ਲਾ ਕੇ ਆਈ ਤੂੰ।
ਨਹੀਂ, ਸਿਹਰੇ ਜਦੋਂ ਬੰਨੂਗੀ ਫਿਰ ਸੋਹਣੀ ਲੱਗੂਗੀ।
ਚਲੋ ਕੋਈ ਗੱਲ ਨਹੀਂ, ਜੱਗ ਜਹਾਨ ਨਹੀਂ ਤੁਰਨਾ ਪੈਂਦਾ। ਇਹ ਤੇਰੇ ਹੱਥ ਦੀ ਰੇਖਾ ਦੱਸਦੀ ਏ, ਤੇਰੇ ਕਰਮਾਂ 'ਚ ਸੁੱਖ ਚੈਨ ਤਾਂ ਬਿਲਕੁਲ ਹੀ ਨਹੀਂ।
ਜਮਾ ਹੀ ਨਹੀਂ ਹੈਗਾ, ਸੱਚੀ ਗੱਲ ਆ ਬਾਬਾ, ਜਮਾ ਹੀ ਨਹੀਂ।
ਸੱਸ ਵੀ ਪੂਰੀ ਚੱਕਵੀਂ ਏ, ਲੜਦੀ ਏ ਤੇਰੇ ਨਾਲ?
ਬਹੁਤ ਜ਼ਿਆਦੇ।
ਕੋਈ ਗੱਲ ਨਹੀਂ, ਕਰਦਿਆਂ ਕੋਈ ਪਾ ਤੇਰਾ। ਤੇ ਦਾਰੂ ਇੱਕ ਦਿਨ ਛੱਡ ਕੇ ਪੀਂਦਾ ਮੈਨੂੰ ਤਾਂ ਲੱਗਦਾ।
ਨਾ ਬਾਬਾ, ਦਿਨ ਕਿੱਥੇ, ਉਹ ਤਾਂ ਘੰਟਾ ਨਹੀਂ ਛੱਡਦਾ।
ਅੱਛਾ।
ਕੁੱਕੜ ਖਾਂਦਾ ਨਾਲ ਕੁੱਕੜ?
ਕੁੱਕੜ ਮੀਟ?
ਕੁੱਕੜੀ ਨਹੀਂ।
ਨਾ।
ਕੁੱਕੜ ਨਹੀਂ ਖਾਂਦਾ, ਕੁੱਕੜ ਦਾ ਬੱਚਾ ਖਾਂਦਾ ਏ, ਆਂਡਾ ਖਾਂਦਾ।
ਆਂਡਾ ਖਾਂਦਾ ਏ।
ਆਂਡਾ ਖਾਂਦਾ ਕੰਜਰ ਦਾ। ਕੋਈ ਗੱਲ ਨਹੀਂ ਫਿਰ, ਕੈ ਦਿਨਾਂ ਵਾਲਾ ਪਾ ਕਹਿੰਦੀ, ਕੈ ਦਿਨਾਂ ਚ ਕਰਦੀ?
5 ਦਿਨਾਂ ਵਾਲਾ 5000, 5।
5 ਦਿਨਾਂ ਦਾ ਫਿਰ 5000 ਲੱਗੂਗਾ। ਉਹ ਤਾਂ ਦਾਰੂ ਕਣੀ ਝਾਕਣਾ ਵੀ, ਉਹ ਤਾਂ ਭੀਸਰੀ ਗੈਂ ਲੋਟ ਜਾਇਆ ਕਰੂ ਦਾਰੂ ਨੂੰ ਦੇਖ ਕੇ, ਠੇਕੇ ਮੂਰਦੀ ਜਾਣਾ ਨਹੀਂ, ਉਹਦਾ ਰਾਹ ਬਦਲਿਆ ਕਰੂਗਾ। ਇਹ ਤੈਨੂੰ ਲਿਖ ਕੇ ਦਿੰਨੇ ਆ, ਪਰ ਨੋਟ ਭਰਾ ਲੈ ਚਾਹੇ ਸਾਡੇ ਤੋਂ।
ਬਾਬਾ, 5000 ਤਾਂ ਨਹੀਂ ਹੈਗਾ ਮੇਰੇ ਕੋਲ, ਤਾਂ ਰੁਪਈਆ ਹੀ 1000 ਆ।
1000 ਵਾਲਾ ਫਿਰ ਹਫ਼ਤਾ ਕੁ ਛੁਡਾ ਦਨੇ।
1000 ਵਾਲਾ ਫਿਰ ਲਾ ਲਾ ਹਿਸਾਬ ਤੂੰ, 7 ਕੁ ਦਿਨਾਂ ਦੀ ਕੋਈ ਮਨਿਆਦ ਹੋਣੀ ਹੈ 1000 ਵਾਲੇ ਪਾ ਦੀ। ਉਦੋਂ ਬਾਅਦ ਫਿਰ ਨਾ ਬਾਬਿਆਂ ਨੂੰ ਕਹੀਂ ਵੀ ਬਾਬਾ ਇਹ ਤਾਂ
ਮੈਂ ਦੇਖ ਲੈਣ ਦੇ ਵੀ ਕਿੰਨੇ ਨੇ।
ਕੋਈ ਗੱਲ ਨਹੀਂ, ਦੇਖ ਲੈ, ਕੋਈ ਗੱਲ।
5000 ਵਾਲੇ ਬਾਬਾ ਦੇ ਗਰੀਬ
ਅਸੀਂ ਤਾਂ ਭਾਈ ਗਰੀਬ ਇੱਥੇ ਕੋਈ ਵੀ ਨਹੀਂ।
ਗਰੀਬ ਲੱਗਦੀ ਤਾਂ ਹੈ ਨਹੀਂ, ਕਾਂਟੇ ਤਾਂ ਦੂਜੇ ਪਾਈ ਫਿਰਦੀਆਂ ਸੋਨੇ ਦੇ।
ਪਰਮਾਤਮਾ ਨੇ ਅੰਗ ਪੈਰ ਦਿੱਤੇ ਨੇ, ਸਹੀ ਸਾਬਤ ਤਰ੍ਹਾਂ ਸੂਰਤ ਦਿੱਤਾ ਹੈ। ਕੋਈ ਇੱਥੇ ਗਰੀਬ ਨਹੀਂ, ਕੋਈ ਅਮੀਰ ਨਹੀਂ, ਤਾਹਾਂ ਤੋਂ ਏਕ ਹੋ ਕੇ ਆਏ ਆ। ਇਹ ਤਾਂ ਆਪਾਂ ਥੱਲੇ ਦੁਨਿਆਵੀ ਦੁਨੀਆ ਨੇ ਵੰਡ ਲਏ ਆਪਾਂ।
ਲੈ ਲਾ, ਲੈ ਲਾ, ਜਿੰਨੇ
ਇਹ ਤਾਂ ਦੂਜੇ ਨੇ ਬਾਬਾ ਕਾਂਟੇ, ਕਿਹੜੇ ਕਹਿੰਦੀ, ਇਹ ਤਾਂ ਉਹ ਨੇ ਗਰੰਟੀ ਗਰੰਟੀ ਵਾਲੇ, ਗਰੰਟੀ ਵਾਲੇ ਨੇ।
ਆਰਟੀਫੀਸ਼ੀਅਲ ਨੇ। 1 ਗ੍ਰਾਮ ਵਾਲੇ ਨੇ?
ਨਾ, ਉਹ ਨੇ ਉਹਦੇ ਲਈ 50 ਰੁਪਏ ਦੇ ਗਰੰਟੀ ਵਾਲੇ।
ਅੱਛਾ, ਗਰੰਟੀ।
ਬਾਲੇ ਨਾ ਦੱਸ ਉਹਨੂੰ, ਪਹਿਲਾਂ ਇਹੀ ਕੰਮ ਕਰਦਾ ਰਿਹਾ, ਕਿਤੇ ਪੱਟ ਕੇ ਲੈ ਜੇ।
2000 ਰੁਪਇਆ ਬਾਬਾ।
2000 ਫਿਰ ਐ ਲਾ ਲਾ ਹਿਸਾਬ ਤੂੰ ਵੀ 2 ਕੁ ਹਫ਼ਤਿਆਂ ਦਾ ਪਾ ਹੋ ਜਾਏਗਾ।
ਬਾਬਾ, ਐ ਕਿਉਂ ਕਰਦੇ ਆ? ਦੇਖੀ ਕਰਦੇ ਸਾਰੀ ਉਮਰ ਦਾ, ਜਦੋਂ ਕਦੇ ਹੋਏ ਫਿਰ ਲੈ ਜੀ।
ਉਹ ਫੜ ਲੈ, ਫੜ ਲੈ, ਜਿੰਨੇ ਹੈਗੇ ਆ ਫੜ ਲੈ, ਕੋਈ ਨਹੀਂ।
ਚੰਗਾ ਫਿਰ। ਚੱਲ ਕੋਈ ਨਾ, ਫਿਰ ਮਿਲਦੇ ਆ ਭਾਈ ਤੈਨੂੰ ਅਸੀਂ। ਚੱਲ ਬਾਬਾ।
ਚੰਗਾ ਬਾਬਾ।
ਚੰਗਾ, ਚੰਗਾ।
ਧਿਆਨ ਰੱਖਿਓ ਮਾੜਾ ਜਿਹਾ, ਹੈਂ।
ਕੋਈ ਧਿਆਨ ਨਹੀਂ ਹੈ। ਹੁਣ ਨਹੀਂ ਤੇਰੇ ਘਰ ਵਾਲਾ ਦਾਰੂ ਪੀਂਦਾ।
ਲੈ ਕਰ ਹੱਥ ਫਿਰ, ਤੇਰੀ ਝੋਲੀ ਭਰ ਦਈਏ। ਮੁੰਡਾ ਹੋਊਗਾ, ਦੁਬਾਰੇ ਹੀ ਮਿਲਾਂਗੇ ਫਿਰ। ਲੱਡੂ ਖਾ ਲਈਂ ਚਾਹ ਨਾਲ।
ਠੀਕ ਹੈ ਬਾਬਾ।
ਹਾਂ।
ਮੁੰਡੇ ਦਾ ਬਚਨ ਕਾਹਨੂੰ ਦੇਤਾ, ਦਾਰੂ ਵਾਲਾ ਦੇਣਾ ਸੀ ਬਚਨ।
ਕੋਈ ਗੱਲ ਨਹੀਂ, ਮੁੰਡਾ ਚਾਹੀਦਾ ਇਹਨੂੰ, ਮੁੰਡਾ ਦੀ। ਹਾਂ, ਲੱਡੂ ਭਾਜੀ ਚੱਕ ਲਿਆ ਮਨ ਦੀ।
ਕਿੱਥੋਂ ਲਿਆਇਆ?
ਹਾਏ ਬਾਬਾ, ਬਚਨ ਤਾਂ ਸੋਹਣੇ ਦੇ ਗਿਆ। ਚੱਲ ਨਾਲੇ ਝੋਲੀ ਭਰ ਦੇ ਤੇ ਨਾਲੇ ਆਹ ਕਲੇਸ਼ੀ ਸਾਡਾ ਦਾਰੂ ਪੀਣੋਂ ਹਟ ਜੇ। ਜੇ ਇਹ ਦਾਰੂ ਪੀਣੋਂ ਹਟ ਗਿਆ, ਸਾਰੇ ਕੰਮ ਸੂਤ ਹੋ ਜਾਣਗੇ। ਹੇ ਮੇਰੇ ਮਾਲਕਾ, ਹੁਣ ਤੂੰ ਹੀ ਨਿਗਾਹ ਰੱਖ। ਜੇ ਕਿਤੇ ਬਾਬੇ ਦੁਬਾਰੋਂ ਫੇਰਾ ਪਾ ਜਾਣ ਨਾ, ਕੱਪੜਾ ਲੀੜਾ ਵੀ ਦੇ ਦਈਏ ਇਹਨਾਂ ਨੂੰ।